ਸਮਾਣਾ ਸਦਰ ਪੁਲਿਸ ਲਗਾਤਾਰ ਦੇਸੀ ਸ਼ਰਾਬ ਕੱਢਣ ਵਾਲੇ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ। ਉਸ ਦੇ ਤਹਿਤ ਲਗਾਤਾਰ ਕਦੀ ਮਰੋੜੀ ਤੋਂ, ਕਦੀ ਕਿਸੇ ਹੋਰ ਪਿੰਡ ਤੋਂ, ਤੇ ਹੁਣ ਲਲੋਛੀ ਦਾ ਇੱਕ ਵਿਅਕਤੀ ਕਾਬੂ ਆਇਆ, ਜਿਸ ਤੋਂ ਡੇਢ ਸੌ ਲੀਟਰ ਲਾਹਣ ਬਰਾਮਦ ਹੋਈ ਹੈ। ਤੇ ਆਰੋਪੀ ਹੈ, ਇਹਦਾ ਕਹਿਣਾ ਹੈ ਕਿ ਮੇਲੇ ਵਾਸਤੇ ਮੈਂ ਸ਼ਰਾਬ ਦੇਸੀ ਤਿਆਰ ਕਰ ਰਿਹਾ ਸੀ, ਲੇਕਿਨ ਪੁਲਿਸ ਨੂੰ ਸੂਚਨਾ ਮਿਲ ਗਈ ਹੈ, ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਇਸ ਦੇ ਖਿਲਾਫ Excise ਐਕਟ ਕੇ ਤਹਿਤ ਮੁਕੱਦਮਾ ਦਰਜ ਹੋਇਆ ਹੈ। ਪੁਲਿਸ ਅਧਿਕਾਰੀ ਸਦਰ ਸਮਾਣਾ ਅਵਤਾਰ ਸਿੰਘ ਜੀ ਹੈ।
ਸਾਡੇ ਚੌਂਕੀ ਇੰਚਾਰਜ ਗਾਜੇ ਵਾਸਤੇ ਚੌਂਕੀ ਇੰਚਾਰਜ ਨੂੰ ਕੋਲੇ ਇੱਕ ਗੁਪਤ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਤੇਜ ਸਿੰਘ ਪੁੱਤਰ ਦੇਸਰਾਜ ਹੈਗਾ ਪਿੰਡ ਲਲੋਸ਼ੀ ਦਾ, ਜਿਹੜਾ ਹੈਗਾ ਇਹ ਸ਼ਰਾਬ ਕੱਢਣ ਦਾ ਕਸੀਦ ਕਰਨ ਦਾ ਆਦੀ ਹੈ। ਅਤੇ ਕਿਉਂਕਿ ਇੱਥੇ ਇੱਕ ਨਾ ਇੱਕ ਬਹੁਤ ਮਸ਼ਹੂਰ ਮੇਲਾ ਭਰਦਾ ਨਮਾਦੇ ਦਾ, ਗੁੱਗਾ ਮਾੜੀ ਦਾ ਇਹ ਮੇਲਾ ਹੁੰਦਾ। ਉੱਥੇ ਜਿਹੜੇ ਆਲੇ ਦੁਆਲੇ ਦੇ ਇੱਥੇ ਜਿਹੜੇ ਪਿੰਡ ਨੇ ਗਾ ਨਾ, ਅਤੇ ਉੱਥੇ ਕਾਫੀ ਜਿਹੜੇ ਲੋਕ ਉਸ ਗੈਦਰਿੰਗ ਆਉਂਦੀ ਆ, ਕਾਫੀ ਆਉਂਦੀ। ਇਸ ਕਰਕੇ ਜਿਹੜੇ ਲੋਕ ਨੇ ਨਾ ਸ਼ਰਾਬ ਨਜਾਇਜ਼ ਕੱਢਣ ਦੇ ਕਸੀਦ ਕਰਨ ਦੇ ਆਦੀ ਨੇ, ਅਤੇ ਸਾਡੀ ਇਹਨਾਂ ਦੇ ਪੂਰੀ ਅੱਖਾਂ ਰੱਖੀ ਹੋਈ ਆ, ਅਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਕੋਈ ਸ਼ਰਾਬ ਨਜਾਇਜ਼ ਕਸੀਦ ਕਰਦਾ ਤਾਂ ਅਸੀਂ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਧੱਕ ਰਹੇ ਹਾਂ।
ਹੁਣ Excise ਐਕਟ ਦੇ ਤਹਿਤ ਮੁਕੱਦਮਾ ਦਰਜ।
ਇਸ ਸੰਬੰਧੀ Excise ਐਕਟ ਦੇ ਤਹਿਤ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਨੇ। ਡੇਢ ਸੌ ਲੀਟਰ ਇਹਦੇ ਕੋਲੋਂ ਲਾਹਣ ਜਿਹੜੀ ਕੱਚੀ ਕੱਢੀ ਹੋਈ ਸੀ, ਹਾਲੇ ਕੱਢਣੀ ਸੀ ਸ਼ਰਾਬ ਇਹਨੇ, ਉਹ ਤਿਆਰ ਸੀ ਸੀ ਉਹ ਉਹਦੇ ਕੋਲੋਂ ਰਿਕਵਰ ਕਰਾਈ ਹੈ।
ਇਹ ਜਿਹੜਾ ਕਥਿਤ ਆਰੋਪੀ ਹੈ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਇਹਨੇ ਸ਼ਰਾਬ ਕੱਢ ਰਹੇ ਹੋ ਤੁਸੀਂ
ਉਹ ਵੀ ਆਪਾਂ ਜਿਹੜਾ ਆਜ਼ਾਦ ਹੈ, ਉਹ ਮੈਂ ਇਹਨੂੰ ਕਈ ਵਾਰੀ ਕਹਿਤਾ।
ਨਹੀਂ, ਇਹ ਤਾਂ ਮੇਲੇ ਕਰਕੇ ਬਣਾਏ ਸੀ,
ਹੈਂ?
ਆਹ ਜਿਹੜਾ ਮੁਕੱਦਮੇ 'ਚ ਆਪਾਂ ਨੇ ਪਾਇਆ ਹੈ ਇੱਕ ਸੌ
ਮੇਲੇ ਕਰਕੇ ਬਣਾ ਰਹੇ ਸੀਗੇ।
ਪਹਿਲੇ ਵੀ ਕੱਢਦੇ ਹੋ?
ਪਚਾਸੀ ਨੰਬਰ 'ਚ
ਨਾ।
ਦੋਸ਼ੀ ਬਣਾਇਆ ਇਹਨੂੰ ਸਾਹਿਬ।
ਦੋਸ਼ੀ ਬਣਾਇਆ ਹੈ ਜੀ।
ਇਹ ਜਿਹੜਾ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.